ਕਰਿਆਨਾ ਐਸੋਸੀਏਸ਼ਨ ਜ਼ਿਲ੍ਹਾ ਲੁਧਿਆਣਾ ਦੇ ਕਸਬਾ ਸਿੱਧਵਾਂ ਬੇਟ ਦੀ ਹੋਈ ਚੋਣ, ਸੁਰੇਸ਼ ਕੁਮਾਰ ਗਰਗ ਬਣੇ ਪ੍ਰਧਾਨ। ਅੱਜ ਲੁਧਿਆਣਾ ਜ਼ਿਲ੍ਹਾ ਦੇ ਕਸਬਾ ਸਿੱਧਵਾਂ ਬੇਟ ਕਰਿਆਨਾ ਐਸੋਸੀਏਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਰੋਜ਼ਾਨਾ ਐਸੋਸੀਏਸ਼ਨ ਪੰਜਾਬ ਦੇ ਚੇਅਰਮੈਨ ਪਵਨ ਮੋਦਗਿਲ ਜੀ, ਵਾਈਸ ਪ੍ਰਧਾਨ ਸ਼੍ਰੀ ਰਾਮ ਨਿਵਾਸ, ਜਨਰਲ ਸੈਕਟਰੀ ਜਸਵਿੰਦਰ ਸਿੰਘ ਰੱਖੜਾ, ਕਰਿਆਨਾ ਐਸੋਸੀਏਸ਼ਨ ਮੋਗਾ ਜ਼ਿਲ੍ਹਾ ਪ੍ਰਧਾਨ ਸ਼੍ਰੀ ਸੁਰਿੰਦਰ ਕੁਮਾਰ ਜੈਨ, ਰਾਜਨ ਬਾਂਸਲ, ਵਿੱਕੀ ਬੁਰਜ ਮੁਮਾਰਾ, ਰੋਸ਼ਨ ਲਾਲ ਰਾਜਿਆਣਾ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਇਸ ਮੌਕੇ ਤੇ ਕਰਿਆਨਾ ਵਪਾਰੀ ਸਿੱਧਵਾਂ ਬੇਟ ਹਾਜ਼ਰ ਹੋਏ ਅਤੇ ਪਵਨ ਮੋਦਗਿਲ ਜੀ ਵੱਲੋਂ ਵੱਖ-ਵੱਖ ਮੁੱਦਿਆਂ ਤੇ ਉਹਨਾਂ ਨੂੰ ਜਾਣੂ ਕਰਵਾਇਆ ਅਤੇ ਇਸੇ ਮੌਕੇ ਤੇ ਕਰਿਆਨਾ ਯੂਨੀਅਨ ਦਾ ਸੰਗਠਨ ਕੀਤਾ ਗਿਆ, ਜਿਸ ਵਿੱਚ ਸਰਬਸੰਮਤੀ ਨਾਲ ਸ਼੍ਰੀ ਸੁਰੇਸ਼ ਕੁਮਾਰ ਗਰਗ ਜੀ ਨੂੰ ਪ੍ਰਧਾਨ ਅਤੇ ਰਾਜੇਸ਼ ਕੁਮਾਰ ਖੰਨਾ ਨੂੰ ਵਾਈਸ ਪ੍ਰਧਾਨ, ਰਕੇਸ਼ ਕੁਮਾਰ ਸੀਨੀਅਰ ਵਾਈਸ ਪ੍ਰਧਾਨ, ਜਨਰਲ ਸੈਕਟਰੀ ਹੇਮਰਾਜ, ਸਹਾਇਕ ਜਨਰਲ ਸੈਕਟਰੀ ਚੇਤਨ ਗੋਇਲ, ਕੈਸ਼ੀਅਰ ਪਵਨ ਕੁਮਾਰ ਢੱਡ, ਸਹਾਇਕ ਕੈਸ਼ੀਅਰ ਸੰਜੀਵ ਕੁਮਾਰ ਢੱਡ, ਗਗਨਦੀਪ ਸਿੰਘ ਸਰਾਂ, ਗੋਰਾ, ਜਤਿੰਦਰ ਕੁਮਾਰ, ਸਤੀਸ਼ ਕੁਮਾਰ, ਬਲਵਿੰਦਰ ਕੁਮਾਰ, ਮੁਕੇਸ਼ ਕੁਮਾਰ, ਸੰਜੀਵ ਕੁਮਾਰ। ਰਿਪੋਰਟਰ ਜਸਵਿੰਦਰ ਸਿੰਘ ਰੱਖੜਾ ਦੀ ਵਿਸ਼ੇਸ਼ ਰਿਪੋਰਟ, D Punjab news.
Punjab ਦਾ ਚੇਅਰਮੈਨ ਹੈ।
ਸਰ, ਅੱਜ ਜੋ ਇੱਥੇ ਮੀਟਿੰਗ ਹੋਈ ਹੈ, ਕਿਸ ਮੁੱਦੇ ਤੇ ਹੋਈ ਸੀ ਜੀ?
ਅੱਜ ਅਸੀਂ ਸਿੱਧਵਾਂ ਬੇਟ, ਇੱਥੇ ਕਰਿਆਨਾ ਯੂਨੀਅਨ ਨਹੀਂ ਸੀ, ਅਸੀਂ ਇੱਥੇ ਨਵੀਂ ਯੂਨੀਅਨ ਦਾ ਗਠਨ ਕੀਤਾ ਹੈ। ਸਾਰੇ ਕਰਿਆਨਾ ਵਪਾਰੀਆਂ ਨੂੰ ਇੱਕ ਟੇਬਲ ਦੇ ਉੱਤੇ ਇਕੱਠੇ ਕਰਕੇ ਇਹਨਾਂ ਦੇ ਪ੍ਰਧਾਨ, ਵਾਈਸ ਪ੍ਰਧਾਨ, ਸੈਕਟਰੀ, ਖਜ਼ਾਨਚੀ, ਇਹਨਾਂ ਦਾ ਅਸੀਂ ਗਠਨ ਕੀਤਾ ਹੈ ਔਰ ਅੱਜ ਤੋਂ ਅਸੀਂ ਇਹਨਾਂ ਨੂੰ ਪੰਜਾਬ ਕਰਿਆਨਾ ਯੂਨੀਅਨ ਦੇ ਨਾਲ ਜੋੜਦੇ ਹਾਂ।
ਠੀਕ ਹੈ ਜੀ।
ਅੱਜ ਜੋ ਵੀ ਇਹਨਾਂ ਦਾ ਕੋਈ, ਅਸੀਂ ਇਹਨਾਂ ਦੇ ਨਾਲ ਹਰ ਕਿਸਮ ਦੇ ਖੜੇ ਹਾਂ, ਨਾਲ ਖੜੇ ਹਾਂ, ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦਾ ਸਾਥ ਦੇਵਾਂਗੇ। ਹਰ ਦੁੱਖ ਸੁੱਖ ਦੇ ਵਿੱਚ ਇਹਨਾਂ ਦੇ ਨਾਲ ਆਵਾਂਗੇ।
ਹਾਂਜੀ ਪ੍ਰਧਾਨ ਜੀ, ਤੁਸੀਂ ਪ੍ਰਧਾਨ ਬਣੇ ਹੋ ਤੇ ਦੋ ਸ਼ਬਦ ਬੋਲੋ ਆਪਣੇ ਬਾਰੇ।
ਮੈਂ ਸਭ ਨੂੰ ਵਧਾਈਆਂ ਦਿੰਦਾ, ਬਹੁਤ ਬਹੁਤ ਵਧਾਈਆਂ ਜਿਹਨੇ ਬਣਾਇਆ, ਬਹੁਤ ਬਹੁਤ।
ਹਾਂਜੀ ਸੈਕਟਰੀ ਸਾਹਿਬ।
ਰਾਮ ਨਿਵਾਸ।
ਸਾਡੇ ਇੱਥੇ ਸਿੱਧਵਾਂ ਬੇਟ ਦੇ ਰਿਟੇਲਰ ਤੇ ਹੋਲਸੇਲਰ ਜਿੰਨੇ ਵੀ ਦੁਕਾਨਦਾਰ ਸੀ, ਅੱਜ ਇੱਕ ਟੇਬਲ ਤੇ ਇਕੱਠੇ ਹੋ ਕੇ ਇਹ ਯੂਨੀਅਨ ਦਾ ਗਠਨ ਕੀਤਾ। ਇਹਦੇ ਵਿੱਚ ਮੱਧਨੀ ਤੋਂ ਬਾਊ ਵੀ, ਪਵਨ ਕੁਮਾਰ ਜੀ, ਹੋਰ ਵੀ ਪੰਜਾਬ ਲੈਵਲ ਦੇ ਜਿਹੜੇ ਆਏ ਅਹੁਦੇਦਾਰ, ਉਹਨਾਂ ਦੇ ਇੱਥੇ ਆਉਣ ਤੇ ਧੰਨਵਾਦ ਵੀ ਕਰਦੇ ਹਾਂ ਤੇ ਇਹਨਾਂ ਦੇ ਇੱਕ ਸ਼ਲਾਘਾਯੋਗ ਕਦਮ ਚੱਕਿਆ।
ਪ੍ਰਧਾਨ ਜੀ, ਦੋ ਸ਼ਬਦ ਤੁਸੀਂ ਬੋਲ ਦਿਓ ਯੂਨੀਅਨ ਬਾਰੇ।
ਅੱਜ ਅਸੀਂ ਬੱਧਨੀ ਕਲਾਂ ਤੋਂ ਆਏ ਸੀ। ਸਿੱਧਵਾਂ ਬੇਟ ਆ ਕੇ ਸਾਨੂੰ ਬਹੁਤ ਖੁਸ਼ੀ ਮਿਲੀ, ਕਿਉਂਕਿ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਥੇ ਪ੍ਰਧਾਨ ਤੇ ਹੋਰ ਸਾਰੇ ਅਹੁਦੇਦਾਰ ਚੁਣੇ। ਬੜੀ ਚੰਗੀ ਤਰ੍ਹਾਂ ਇਹਨਾਂ ਨੇ ਆਪਦੀ ਐਸੋਸੀਏਸ਼ਨ ਬਣਾਈ ਹੈ। ਇਸ ਗੱਲ ਦੀ ਖੁਸ਼ੀ ਹੋਈ ਹੈ। ਅੱਜ ਇਹ ਪੰਜਾਬ ਦੀ ਐਸੋਸੀਏਸ਼ਨ ਨਾਲ ਜੁੜੇ ਹੈ, ਸੋ ਇਹਨਾਂ ਦਾ ਬਹੁਤ ਬਹੁਤ ਅਸੀਂ ਰਿਣੀ ਹੈ, ਬਹੁਤ ਬਹੁਤ ਧੰਨਵਾਦੀ ਇਹਨਾਂ ਦੇ। ਇੰਨੇ ਕਹਿੰਦੇ ਹੋਏ ਖਿਮਾ ਦੇ ਜਾਚਕ।